ਅਲਵਿਦਾ 2024 ਤੇ 2025 ਦੇ ਆਗਾਜ਼ ਨੂੰ ਕੁਝ ਹੀ ਘੰਟੇ ਬਾਕੀ ਬਚੇ ਨੇ ਤੇ ਇਸ ਵਕਤ ਮੈਂ ਮੌਜੂਦ ਹਾਂ ਅੰਮ੍ਰਿਤਸਰ ਦੇ ਮਸ਼ਹੂਰ ਬਾਜ਼ਾਰ Lawrence Road ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ Lawrence Road ਚੌਂਕ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਸੁਚਾਰੂ ਢੰਗ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਨਵੇਂ ਸਾਲ ਤੇ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਇਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਬੜੇ ਹੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਵਹੀਕਲਸ ਜਿਹੜੇ ਆਉਣ ਜਾਣੇ ਉਹ ਬੜੇ ਹੀ ਸੁਚਾਰੂ ਢੰਗ ਦੇ ਨਾਲ ਇੱਥੇ ਚੱਲ ਰਹੇ ਨੇ। ਦੇਖ ਸਕਦੇ ਹੋ Lawrence Road ਬਾਜ਼ਾਰ ਵਿੱਚ ਮੌਜੂਦ ਹਾਂ ਤੇ ਨਵੇਂ ਸਾਲ ਦਾ ਜਿਹੜਾ ਆਗਾਜ਼ ਹੈ ਕੁਝ ਹੀ ਚੰਦ ਘੰਟਿਆਂ 'ਚ ਹੋਣ ਵਾਲਾ ਹੈ ਤੇ ਬਹੁਤ ਹੀ ਸੋਹਣੇ ਜਿਹੜੇ ਪ੍ਰਬੰਧ ਕੀਤੇ ਗਏ ਨੇ ਤੇ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ। ਇੱਥੇ ਪੁਲਿਸ ਅਧਿਕਾਰੀ ਜਿਹੜੇ ਅਫਸਰ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਦੇਖ ਸਕਦੇ ਹੋ ਕਿ ਹਰ ਕੋਈ ਇਸ ਨਵੇਂ ਸਾਲ ਨੂੰ ਆਪਣੇ ਆਪਣੇ ਢੰਗ ਨਾਲ ਮਨਾਉਂਦਾ ਹੈ ਤੇ ਇਸ ਦਿਨ ਨੂੰ ਯਾਦਗਾਰ ਬਣਾਉਂਦਾ ਹੈ। ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹਨਾਂ ਨੇ ਵੀ ਨਵੇਂ ਸਾਲ ਦੇ ਉੱਤੇ ਜਿਹੜੀ ਟ੍ਰੈਫਿਕ ਜਿਹੜੀ ਸੁਰੱਖਿਆ ਹੈ ਦੇ ਖਾਸ ਪ੍ਰਬੰਧ ਕੀਤੇ ਨੇ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਸਰ, ਕੀ ਕੀ ਪ੍ਰਬੰਧ ਨੇ ਜਿਹੜੇ ਨਵੇਂ ਸਾਲ ਨੂੰ ਲੈ ਕੇ ਉਹ ਕੀਤੇ ਗਏ ਨੇ?
ਸਾਡਾ ਮੇਨ ਪ੍ਰਬੰਧ ਜੀ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਜੀ, ਵੀ ਕੋਈ ਜੈਮ ਨਾ ਲੱਗੇ। ਤੇ ਦੂਸਰਾ ਹੈ ਜੀ ਵੀ ਅਸੀਂ ਵਹੀਕਲ ਦੀ ਚੈਕਿੰਗ ਵੀ ਰੈਂਡਮਲੀ ਕਰ ਰਹੇ ਹਾਂ, ਕੋਈ ਸ਼ੱਕੀ ਵਹੀਕਲ ਸਾਨੂੰ ਪਤਾ ਲੱਗਦਾ ਹੈ। ਇਨ ਜਨਰਲ ਜਿਹੜਾ ਅਸੀਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਦੇ ਵੀ ਐਵੇਂ ਰੋਕ ਕੇ ਚੈੱਕ ਕਰੀ ਜਾਈਏ, ਪਰ ਜ਼ਰੂਰ ਸਾਡੀ ਅੱਖ ਜਿਹੜੀ ਬਣੀ ਹੋਈ ਆ ਵੀ ਜਿਹੜਾ ਕੋਈ ਸ਼ੱਕੀ ਵਹੀਕਲ ਹੈ, ਸ਼ੱਕੀ ਇਨਸਾਨ ਹੈ, ਉਹਨੂੰ ਅਸੀਂ ਖਿਲਾਰ ਕੇ ਚੈੱਕ ਕਰ ਰਹੇ ਹਾਂ। ਤੇ ਪਰ ਮੇਨ ਸਾਡਾ ਇਹ ਵੀ ਟ੍ਰੈਫਿਕ ਸੁਚਾਰੂ ਢੰਗ ਨਾਲ ਚੱਲੀ ਜਾਵੇ ਤੇ ਟ੍ਰੈਫਿਕ ਜਾਮ ਦਾ ਕਿਸੇ ਨੂੰ ਸਾਹਮਣਾ ਨਾ ਕਰਨਾ ਪਵੇ, ਤਾਂ ਜੋ ਟੂਰਿਸਟ ਵੀ ਆਏ ਆ ਜੀ ਇੱਥੇ, ਤਕਰੀਬਨ ਆਉਂਦੇ ਆ, ਪਰ ਅੱਜ ਜਿਹੜੇ ਆ ਹਰਿਮੰਦਰ ਸਾਹਿਬ ਜਾਣ ਕਰਕੇ, ਦੁਰਗਿਆਣਾ ਮੰਦਿਰ ਜਾਂ ਹੋਰ ਧਾਰਮਿਕ ਸਥਾਨਾਂ ਤੇ ਜਾਣ ਕਰਕੇ ਜਿਹੜੇ ਟੂਰਿਸਟ ਵੀ ਅੱਜ ਥੋੜ੍ਹੇ ਜਿਹੇ ਵੱਧ ਗਿਣਤੀ 'ਚ ਆਉਣਗੇ ਜੀ। ਤੇ ਅਸੀਂ ਜਿਹੜਾ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਤੇ ਜਿਹੜਾ ਸਾਡਾ ਪੂਰਾ ਜ਼ੋਰ ਦਿੱਤਾ ਹੋਇਆ ਜੀ।
ਤੇ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਨਵੇਂ ਸਾਲ ਵਾਲੇ ਦਿਨ ਹੁੱਲੜਬਾਜ਼ਾਂ ਵੱਲੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹੁੱਲੜਬਾਜ਼ਾਂ ਨੂੰ ਇਹੋ ਮੈਸੇਜ ਹੈ ਵੀ ਜਿਹੜਾ ਸਾਡੀ ਜਿਹੜੀ ਬਿਲਕੁਲ ਪੁਲਿਸ ਮੁਸਤੈਦ ਹੈ ਜੀ, ਤੇ ਜਿਹੜਾ ਬੰਦਾ ਕੋਈ ਜਰਾ ਜਿੰਨਾ ਵੀ ਆਪਣਾ ਕਾਨੂੰਨ ਤੋਂ ਬਾਹਰ ਜਾਊਗਾ ਜੀ ਤੇ ਅਸੀਂ ਉਹਨਾਂ ਨੂੰ ਫੜ ਕੇ ਅੰਦਰ ਦੇਵਾਂਗੇ, ਕੋਈ ਹੋਰ ਦੋ ਰਾਏ ਕੋਈ ਨਹੀਂ ਇਹਦੇ 'ਚ ਜੀ।
Thank you so much sir. ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ Lawrence Road ਬਾਜ਼ਾਰ ਦੇ ਵਿੱਚ ਮੌਜੂਦ ਹਾਂ ਤੇ ਜਿੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਹਰ ਕੋਈ ਵਾਹਨ, ਜੇ ਕੋਈ ਸ਼ੱਕੀ ਵਾਹਨ ਲੱਗਦਾ ਹੈ ਤਾਂ ਉਸ ਦੀ ਖਾਸ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਪੂਰੀ ਡਿਊਟੀ ਆਪਣੀ ਬੜੀ ਹੀ ਵਫਾਦਾਰੀ ਦੇ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। Lawrence Road ਦੇ ਚੌਂਕ ਵਿੱਚ ਮੌਜੂਦ ਹਾਂ ਤੇ ਦੇਖ ਸਕਦੇ ਹੋ ਨਵਾਂ ਸਾਲ ਦੇ ਆਗਾਜ਼ ਨੂੰ ਕੁਝ ਹੀ ਘੰਟੇ, ਕੁਝ ਹੀ ਪਲ ਬਾਕੀ ਬਚੇ ਨੇ ਤੇ ਇੱਥੇ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਹੀ ਸੋਹਣੇ ਸੁਚਾਰੂ ਢੰਗ ਦੇ ਨਾਲ ਜਿਹੜੀ ਟ੍ਰੈਫਿਕ ਹੈ ਉਸ ਨੂੰ ਲੰਘਾਉਣ ਦੀ ਜਿਹੜੀ ਇੱਥੇ ਸੇਵਾ ਹੀ ਇੱਕ ਤੌਰ ਤੇ ਨਿਭਾਈ ਜਾ ਰਹੀ ਹੈ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਸ਼ੱਕੀ ਵਾਹਨਾਂ ਦੀ ਵੀ ਖਾਸ ਚੈਕਿੰਗ ਕੀਤੀ ਜਾ ਰਹੀ ਹੈ ਤੇ ਪੁਲਿਸ ਲਗਾਤਾਰ ਮੁਸਤੈਦ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜੇਕਰ ਕੋਈ ਹੁੱਲੜਬਾਜ਼ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ। ਇਸ ਲਈ ਹੁੱਲੜਬਾਜ਼ਾਂ ਲਈ ਖਾਸ ਜਿਹੜਾ ਹੈ ਪ੍ਰਬੰਧ ਕੀਤਾ ਗਿਆ ਹੈ, ਤਾਂ ਜੋ ਵੀ ਇੱਥੇ ਕੋਈ ਵੀ, ਅੰਮ੍ਰਿਤਸਰ ਗੁਰੂ ਨਗਰੀ ਹੈ, ਦੂਰੋਂ ਦੂਰੋਂ ਲੋਕ ਨਵੇਂ ਸਾਲ ਦੇ ਆਗਾਜ਼ ਤੇ ਇੱਥੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਆਉਂਦੇ ਨੇ। ਹੋਰ ਵੀ ਲੋਕ ਇਸ ਦਿਨ ਨੂੰ ਯਾਦਗਾਰ ਬਣਾਉਣ ਲਈ ਇੱਥੇ ਆਪਣੀ ਸੈਲੀਬ੍ਰੇਟ ਪਾਰਟੀਆਂ ਕਰਦੇ ਨੇ। ਸੋ ਸਾਰਿਆਂ ਨੂੰ ਜਿਹੜਾ ਹੈ ਉਹਨਾਂ ਦੀ ਪਾਰਟੀ ਦੇ ਵਿੱਚ ਕੋਈ ਵਿਘਨ ਨਾ ਪਵੇ ਜਾਂ ਫਿਰ ਕੋਈ ਧਾਰਮਿਕ ਸਥਾਨਾਂ ਦੇ ਜਾਣ ਲਈ ਕੋਈ ਵੀ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਾ ਆਏ, ਖਾਸ ਚੈਕਿੰਗ ਕੀਤੀ ਜਾ ਰਹੀ ਹੈ। ਗੱਡੀਆਂ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਸਾਰੇ ਹੀ ਜਿਨ੍ਹਾਂ ਦੇ ਸ਼ੱਕੀ ਵਾਹਨ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਬੜੇ ਹੀ ਸੁਚਾਰੂ ਢੰਗ ਨਾਲ ਟ੍ਰੈਫਿਕ ਜਿਹੜੀ ਇੱਥੋਂ ਲੰਘਾਈ ਜਾ ਰਹੀ ਹੈ। ਕਿਸੇ ਵੀ ਤਰ੍ਹਾਂ ਦਾ ਜਾਮ ਇੱਥੇ ਦੇਖਣ ਨੂੰ ਨਹੀਂ ਮਿਲ ਰਿਹਾ। ਵੱਖਰੇ ਵੱਖਰੇ ਚੌਂਕਾਂ ਦੇ ਵਿੱਚ, ਜਿਹੜੇ ਮੇਨ ਚੌਂਕਸ ਨੇ, ਉੱਥੇ ਬੈਰੀਗੇਟਿੰਗ ਕੀਤੀ ਗਈ ਹੈ ਤੇ Lawrence Road ਦਾ ਦ੍ਰਿਸ਼ ਦਿਖਾ ਰਹੇ ਹਾਂ ਤੇ ਰਾਤ ਦਾ ਟਾਈਮ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਹਰ ਪਾਸੇ ਰੌਣਕਾਂ ਹੀ ਲੱਗੀਆਂ ਨੇ। ਬਾਜ਼ਾਰ ਪੂਰੀ ਤਰ੍ਹਾਂ ਸੱਜ ਚੁੱਕੇ ਨੇ 2025 ਦੇ ਆਗਾਜ਼ ਦੇ ਲਈ। ਇੱਥੇ ਜਿਹੜੇ ਲੋਕ ਨਿਊ ਇਅਰ ਸੈਲੀਬ੍ਰੇਟ ਕਰਨ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਸ ਵਕਤ ਮੌਜੂਦ ਹਾਂ ਅਸੀਂ Lawrence Road ਦੇ ਬਾਜ਼ਾਰ, ਬਿਲਕੁਲ ਹੀਰਾ ਪਨੀਰ ਵਾਲੇ ਦੇ ਸਾਹਮਣੇ ਮੌਜੂਦ ਹਾਂ ਤੇ ਗੱਲਬਾਤ ਕਰਦੇ ਹਾਂ ਜਿਹੜੇ ਇੱਥੇ ਆਏ ਨੇ। ਹਾਂਜੀ ਸਰ, ਕਿੱਥੋਂ ਆਏ ਹੋ ਤੁਸੀਂ?
ਛੇਹਰਟੇ ਤੋਂ ਆਏ ਜੀ।
ਤੇ 2024 ਦੇ ਖਤਮ ਹੋਣ ਵਾਲਾ ਹੈ, 2025 ਸ਼ੁਰੂ ਹੋਣ ਵਾਲਾ ਹੈ। ਪਹਿਲਾਂ ਤਾਂ 2024 ਕਿੱਦਾਂ ਦਾ ਰਿਹਾ?
ਵਧੀਆ ਰਿਹਾ, ਬਹੁਤ ਵਧੀਆ ਰਿਹਾ।
ਤੇ ਰੈਜ਼ੋਲੂਸ਼ਨ ਕੀ ਹੈ, 2025 ਦੇ ਵਿੱਚ ਕੀ ਕਰਨਾ ਚਾਹੋਗੇ?
ਮਾਪਿਆਂ ਦਾ ਨਾਮ ਰੋਸ਼ਨ ਕਰਨਾ, ਹੋਰ ਕਮਾਈਆਂ ਕਰੋ, ਨਜ਼ਾਰੇ ਲਓ ਬਸ। ਹੋਰ ਕੀ।
ਆਪਣੇ ਵਰਗੇ ਹੋਰ ਵੀਰਾਂ ਭਾਈਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਕੰਮ ਕਰੋ, ਕਮਾਈਆਂ ਕਰੋ, ਘਰਦਿਆਂ ਦਾ ਨਾਮ ਰੋਸ਼ਨ ਕਰੋ ਬਸ, ਹੋਰ ਕੀ ਕਰਨਾ।
ਠੀਕ ਹੈ, ਸੋ ਦੇਖ ਸਕਦੇ ਹੋ ਕਿ ਇੱਥੇ ਸੈਲੀਬ੍ਰੇਟ ਕਰਨਾ ਆਪਣੇ ਫਰੈਂਡਸ ਦੇ ਨਾਲ, ਆਪਣੀ ਫੈਮਿਲੀ ਦੇ ਨਾਲ ਜਿਹੜੇ ਲੋਕ ਨੇ ਉਹ ਨਿਊ ਇਅਰ ਸੈਲੀਬ੍ਰੇਟ ਕਰਨ ਆਏ ਨੇ 2025। ਹੋਰ ਵੀ ਗੱਲਬਾਤ ਕਰਦੇ ਆ। ਹਾਂਜੀ ਸਰ, कहाँ से आए हैं आप?
पाकिस्तान।
पाकिस्तान से न्यू ईयर सेलिब्रेट करने यहाँ पे आए हैं?
हाँ जी, हाँ जी।
तो कैसा लग रहा है? आप पहली बार आए हैं?
हाँ जी, हाँ जी, पहली बार आए हैं।
तो कैसा लग रहा है, खास पर अमृतसर में आए हैं, कैसा लग रहा है?
बड़ा अच्छा लग रहा है। ठंड बहुत ज़्यादा है।
आपका क्या एक्सपीरियंस?
रावलपिंडी में इतनी ठंड नहीं है, यहाँ पे ज़्यादा ठंड है।
ज़्यादा ठंड लग रही है। और रेजोल्यूशन क्या है 2025 में?
रेजोल्यूशन बिलीव नहीं करते रेजोल्यूशन में हम।
नहीं बिलीव करते। 2024 कैसा रहा?
24 निकल गया, बस आखिरी दिन है, मनाने आए हैं।
कितने दिन हो गए यहाँ पे आए को?
आज सुबह ही आए हैं।
और कैसा लग रहा है, यहाँ के लोगों से मुलाकात हो रही है, बाजार घूम रहे हो, कैसा लग रहा है?
बहुत अच्छा लग रहा है।
अच्छा लग रहा है।
बड़े प्यारे लोग हैं यहाँ के, इंडिया के लोग। मैंने सोचा नहीं था इतने प्यारे होंगे। प्यारे लोग, क्योंकि हमारे पाकिस्तान में हमें सिखाया ही दूसरे तरीके जाता है ना कि
सोचा क्यों नहीं सोचा था?
अब आपको पता ही है।
आपसी प्रेम प्यार तो बढ़ाना चाहिए, हमारे आप नेबर्स हो।
तभी हम अपने हिंदुस्तानी भाइयों से वार्तालाप करने आए हैं।
So thank you so much sir. So ਦੇਖ ਸਕਦੇ ਹੋ ਕਿ ਰੌਣਕਾਂ ਲੱਗੀਆਂ ਨੇ ਅੰਮ੍ਰਿਤਸਰ ਦੇ Lawrence Road ਬਾਜ਼ਾਰ ਤੇ। ਹੋਰ ਵੀ ਅੱਗੇ ਲੋਕ ਜਿਹੜੇ ਇੱਥੇ ਨਿਊ ਇਅਰ ਸੈਲੀਬ੍ਰੇਟ ਕਰਨ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ, ਕਿੱਥੋਂ ਆਏ ਹੋ ਤੁਸੀਂ?
ਮੈਡਮ, ਆਪਾਂ ਲੋਕਲ ਹੀ, ਅੰਮ੍ਰਿਤਸਰ ਤੋਂ ਹੀ ਹਾਂ।
ਤੇ 2024 ਦਾ ਅੱਜ ਸੈਲੀਬ੍ਰੇਟ ਕਰਨ Lawrence Road ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਰੋਜ਼ ਹੀ ਆਈਦਾ।
ਅੱਛਾ, ਰੋਜ਼ ਆਈਦਾ। ਕੀ ਰੈਜ਼ੋਲੂਸ਼ਨ ਹੈ?
ਵੈਸੇ ਹੀ ਚਾਹ ਪੀਣ ਆਈਦਾ ਜੇ।
2025 ਦਾ ਆਗਾਜ਼ ਹੋਣ ਵਾਲਾ ਹੈ, 24 ਦੇ ਕੀ ਚੀਜ਼ਾਂ ਮਿਸ ਕਰੋਗੇ?
ਸੇਮ ਹੀ ਡੇ ਲੰਘ ਜਾਣੀ ਆ।
ਸੇਮ ਹੀ ਡੇ ਆ, ਕੋਈ ਚੇਂਜ ਨਹੀਂ?
ਕੋਈ ਚੇਂਜ ਨਹੀਂ। 2025 ਜਾਣਾ ਬਸ, 24 ਦੀ ਜਗ੍ਹਾ ਤੇ 25 ਲੱਗ ਜਾਣਾ।
ਅੱਛਾ ਜੀ, thank you so much.
ਬਾਕੀ same he.
So ਦੇਖ ਸਕਦੇ ਹੋ ਕਿ ਲੋਕਾਂ ਦਾ ਕਹਿਣਾ ਹੈ ਕਿ ਸੇਮ ਹੀ ਡੇ ਨੇ, ਸਾਰੇ ਆਪਣੇ ਆਪਣੇ ਤਰੀਕੇ ਨਾਲ, ਵੱਖਰੇ ਵੱਖਰੇ ਢੰਗ ਦੇ ਨਾਲ ਇੱਥੇ ਜਿਹੜਾ ਹੈ ਨਿਊ ਇਅਰ ਸੈਲੀਬ੍ਰੇਟ ਕਰਨ ਆਉਂਦੇ ਨੇ। ਹਾਂਜੀ ਸਰ, ਕਿੱਥੋਂ ਆਏ ਹੋ ਤੁਸੀਂ?
ਅਸੀਂ ਜ਼ਿਲ੍ਹਾ ਮਾਨਸਾ ਤੋਂ ਆਏ ਆ ਜੀ।
2024 ਅਲਵਿਦਾ ਤੇ 2025 ਦਾ ਆਗਾਜ਼ ਹੋਣ ਜਾ ਰਿਹਾ ਹੈ, ਕੀ ਕੀ ਮਿਸ ਕਰ ਰਹੇ ਹੋ 2024 ਤੇ 2025 ਵਿੱਚ ਕੀ ਵੇਖਣਾ ਪਸੰਦ ਕਰੋਗੇ?
2025 ਅਸੀਂ ਇਹ 2024 ਜੋ ਸਾਡਾ ਮਿਸ ਰਹਿ ਗਿਆ, ਅਸੀਂ ਉਹ ਚਾਹੁੰਦੇ ਵੀ ਨਵਾਂ ਇੰਜੋਏ ਕਰੀਏ ਵਧੀਆ, ਸਾਡੀ ਅਸੀਂ ਨੌਕਰੀ ਪੇਸ਼ਾ ਵਧੀਆ ਆਪਦਾ ਕਰੀਏ ਔਰ ਪਰਿਵਾਰ ਨਾਲ ਇੰਜੋਏ ਕਰੀਏ, ਸਾਡੇ ਘਰ ਪਰਿਵਾਰ ਔਰ ਜਿੰਨੀ ਨਗਰੀ ਆ ਅੰਮ੍ਰਿਤਸਰ ਨਗਰੀ, ਅਸੀਂ ਕਹਿੰਦੇ ਖੁਸ਼ੀ ਖੇੜੇ ਨਾਲ ਵਸੇ, ਹਰ ਗਰੀਬ ਨੂੰ ਰੋਟੀ ਮਿਲੇ, ਹਾਂਜੀ, ਅਧਿਕਾਰ ਮਿਲਣ, ਮੌਲਿਕ ਅਧਿਕਾਰ ਮਿਲਣ, ਸੜਕਾਂ 'ਤੇ ਆਵਾਜਾਈ ਘਟੇ। ਅਸੀਂ ਇਹ ਕਹਿੰਦੇ ਜਿੰਨਾ ਇੱਥੇ ਪੋਲੂਸ਼ਨ ਹੈ, ਪੋਲੂਸ਼ਨ ਜ਼ਰੂਰ ਘਟੇ, ਇਹੋ ਕਾਮਨਾ ਕਰਦੇ ਹਾਂ। ਔਰ ਸਾਡੇ ਖਨੌਰੀ ਬਾਰਡਰ 'ਤੇ ਜੋ ਡੱਲੇਵਾਲ ਜੀ ਬੈਠੇ ਆ, ਅਸੀਂ ਚਾਹੁੰਦੇ ਸਰਕਾਰ ਉਹਨਾਂ ਦਾ ਮਰਨ ਵਰਤ ਸਵੇਰੇ ਅੱਜ ਤੁੜਾਵੇ, ਉਹਨਾਂ ਦੀਆਂ ਮੰਗਾਂ ਮੰਨੇ, ਉਹ ਖੁਸ਼ੀ ਖੁਸ਼ੀ ਜਿਹੜੇ ਲੋਕ ਕਿਸਾਨ ਉੱਥੇ ਬੈਠੇ ਨਹੀਂ ਠੰਡ ਦੇ ਵਿੱਚ, ਉਹ ਖੁਸ਼ੀ ਖੁਸ਼ੀ ਆਪਣੇ ਘਰਾਂ 'ਚ ਜਾਣ, ਇਹੋ ਕਾਮਨਾ ਕਰਦੇ ਹਾਂ ਜੀ ਅਸੀਂ।
Thank you so much sir. So ਦੇਖ ਸਕਦੇ ਹੋ ਕਿ ਹਰ ਕਿਸੇ ਦੀਆਂ ਆਪਣੀਆਂ ਆਪਣੀਆਂ ਜੋ ਖੁਆਇਸ਼ਾਂ ਨੇ, ਜੋ ਉਹ 2025 ਦੇ ਵਿੱਚ ਦੇਖਣਾ ਪਸੰਦ ਕਰਦੇ ਨੇ। ਹੋਰ ਵੀ ਲੋਕ ਨੇ ਇੱਥੇ, ਗੱਲਬਾਤ ਕਰਦੇ ਆ। ਹਾਂਜੀ ਮੈਮ, ਕਹਾਂ ਸੇ ਆਏ ਹੋ ਆਪ?
ਅਸੀਂ ਬਲਾਚੌਰ ਤੋਂ ਆਏ ਨੇ ਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ ਹੈ 2025 ਦੇ ਆਗਾਜ਼ ਤੇ ਅੱਜ Lawrence Road ਪਹੁੰਚੇ ਹੋ?
ਬਹੁਤ ਵਧੀਆ, ਸਪੈਸ਼ਲੀ ਹੀਰਾ ਪਨੀਰ ਵਾਲਿਆਂ ਦਾ ਪਨੀਰ ਭੁਰਜੀ ਖਾਣ ਆਏ ਆ।
ਵੈਸੇ ਬਹੁਤ ਫੇਮਸ ਹੈ।
ਬਿਲਕੁਲ, ਅਸੀਂ ਸਪੈਸ਼ਲੀ ਆਉਂਦੇ ਹਾਂ, ਹਰ ਸਾਲ ਹੀ ਆਈਦਾ, ਕਿਉਂਕਿ ਅਸੀਂ ਦਰਬਾਰ ਸਾਹਿਬ ਮੱਥਾ ਵੀ ਟੇਕਣ ਆਈਦਾ। ਇਸੇ ਕਰਕੇ ਫਿਰ ਹੁੰਦਾ ਹੈ ਕਿ ਚਲੋ ਅੰਮ੍ਰਿਤਸਰ ਦਾ ਖਾਣਾ ਜਿਹੜਾ ਉਹ ਖਾਇਆ ਜਾਏ ਔਰ ਉਹ ਸਵਾਦ ਤੋਂ ਕਿਉਂ ਵਾਂਝੇ ਰਹਿਣਾ, ਫਿਰ ਖਾ ਕੇ ਜਾਓ।
ਕੀ ਰੈਜ਼ੋਲੂਸ਼ਨ ਹੈ ਮੈਮ 2025 ਦਾ?
2025 ਮੈਂ ਤਾਂ ਇਹੀ ਅਰਦਾਸ ਕਰਦੀ ਹਾਂ ਕਿ ਬਹੁਤ ਹੀ ਵਧੀਆ, ਬਹੁਤ ਵਧੀਆ ਚੜ੍ਹੇ, ਸਾਰੇ ਆਪਣੀ ਚੜ੍ਹਦੀ ਕਲਾ 'ਚ ਰਹਿਣ, ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ੇ। ਹਰ ਜਗ੍ਹਾ ਕਹਿੰਦੇ ਹੁੰਦੇ ਸਰਬੱਤ ਦਾ ਭਲਾ ਮੰਗਦੇ ਆ ਅਸੀਂ, ਇਸੇ ਕਰਕੇ ਅਰਦਾਸ ਕਰਨ ਆਈਦਾ ਹਰ ਸਾਲ। ਔਰ ਪਰਿਵਾਰ ਦੇ ਵਿੱਚ ਵੀ ਇਹੀ ਹੁੰਦਾ ਕਿ ਖੁਸ਼ੀਆਂ ਭਰਿਆ ਚੜ੍ਹੇ, ਸਾਰੇ ਸਾਡੇ ਪਰਿਵਾਰ ਦੇ ਜਿਹੜੇ ਜੀ ਨੇ ਤੰਦਰੁਸਤ ਰਹਿਣ ਔਰ ਅਸੀਂ ਚੜ੍ਹਦੀ ਕਲਾ 'ਚ ਰਹੀਏ। ਆਪਣੇ ਆਪ ਲਈ ਵੀ ਅਰਦਾਸ ਕਰਨ ਆਈਦੀ ਔਰ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ।
Thank you so much sir, ma'am. So ਦੇਖ ਸਕਦੇ ਹੋ ਕਿ ਸਰਬੱਤ ਦੇ ਭਲੇ ਦੀ ਅਰਦਾਸ 2025 ਜੋ ਕਿ ਸਾਰਿਆਂ ਲਈ ਖੁਸ਼ੀਆਂ ਭਰਿਆ ਰਹੇ, ਸਾਰਿਆਂ ਲਈ ਇੱਕ ਨਵੀਂ ਉਮੀਦ, ਇੱਕ ਨਵੀਂ ਕਿਰਨ ਲੈ ਕੇ ਆਵੇ। ਸੋ ਹੀਰਾ ਪਨੀਰ ਵਾਲੇ ਦੀ ਫੇਮਸ ਸ਼ੋਪ ਤੇ ਮੈਂ ਮੌਜੂਦ ਹਾਂ, ਜਿੱਥੇ ਦੇਖ ਸਕਦੇ ਹੋ ਕਿ ਸਾਲ ਦਾ ਆਖਰੀ ਦਿਨ ਹੈ ਤੇ ਕੁਝ ਹੀ ਪਲ ਦੇ ਵਿੱਚ ਨਵਾਂ ਸਾਲ ਚੜ੍ਹਨ ਵਾਲਾ ਹੈ ਤੇ ਹੀਰਾ ਪਨੀਰ ਵਾਲੇ ਸਰ ਸਾਡੇ ਕੋਲ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ? ਰੌਣਕਾਂ ਲੱਗੀਆਂ ਨੇ ਤੁਹਾਡੀ ਦੁਕਾਨ ਤੇ ਅੱਜ।
ਰੌਣਕਾਂ ਜਿਹੜੀਆਂ ਨਾ ਸਾਡੀ ਦੁਕਾਨ ਤੇ ਨਹੀਂ ਐ, ਲੋਕਾਂ ਦੀ ਦੁਕਾਨ ਹੀ ਆ, ਸਾਡੀ ਕਾਹਦੀ? ਅਸੀਂ ਤਾਂ ਗੁਰੂ ਰਾਮਦਾਸ ਕੋਲ ਮੰਗਣ ਵਾਲੇ ਹੈਗੇ ਆ।
ਪਰ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਹੋਣ। ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦਾ, ਸਾਰਿਆਂ ਦਾ 2025 ਦਿਨ ਦੁਗਣੀ ਰਾਤ ਚੌਗਣੀ ਚੰਗੀਆਂ ਚੜ੍ਹਦੀਆਂ ਕਲਾਂ ਵਿੱਚ ਆਵੇ ਸਾਰਿਆਂ ਦਾ। ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਕਿ ਸਾਰਿਆਂ ਦਾ ਜਿਹੜਾ ਸਾਲ ਆ ਨਵਾਂ 2025 ਦਾ ਵਧੀਆ ਆਵੇ, ਦਿਨ ਦੁਗਣੀ ਰਾਤ ਚੁਗਣੀ ਬਖਸ਼ਣ ਵਾਲਾ ਆਵੇ। ਵਾਹਿਗੁਰੂ ਦੇ ਅੱਗੇ ਜੋ ਵਾਹਿਗੁਰੂ ਨੇ 2025 ਦੇ ਵਿੱਚ ਜਿਹੜਾ ਲੋਕਾਂ ਦਾ ਖੁਸ਼ੀਆਂ ਭਰਾ ਦਿਨ ਲਿਆਂਦਾ ਨਾ, ਇਹ ਤੋਂ ਉੱਤੇ ਕੁਛ ਵੀ ਨਹੀਂਗਾ।
ਹਰ ਕੋਈ ਫੈਨ ਹੈ ਤੁਹਾਡੀ ਸ਼ਾਪ ਦਾ, ਲੋਕ ਦੂਰੋਂ ਦੂਰੋਂ ਇੱਥੇ, ਅਸੀਂ ਦੇਖ ਰਹੇ ਹਾਂ ਕਿ ਪਾਕਿਸਤਾਨ ਤੋਂ ਲੋਕ ਇੱਥੇ ਸਪੈਸ਼ਲ ਆ ਰਹੇ ਨੇ, ਉਹਨਾਂ ਲਈ ਕੀ ਤੁਹਾਡੇ ਖਾਸ ਮੈਸੇਜ?
ਲੋਕੀ ਇੰਨੀ ਇੰਨੀ ਦੂਰੋਂ ਮੇਰੀ ਇਹ ਪਿਆਰ ਆ ਜੀ ਉਹਨਾਂ ਦਾ। ਇਹ ਬਸ ਗੁਰੂ ਰਾਮਦਾਸ ਦੀ ਬਖਸ਼ੀ ਹੋਈ ਇੱਕ ਛੋਟੀ, ਉਹਨਾਂ ਦੇ ਸਿਰ ਤੇ ਸਭ ਕੁਝ ਚੱਲਣ ਦਿਆ। ਬਾਬਾ ਦੀਪ ਸਿੰਘ ਨੇ ਬੜਾ ਕੁਝ ਦਿੱਤਾ ਆ। ਅਸੀਂ ਆਪ ਉਸ ਘਰ ਦੇ ਮੰਗਤੇ ਆ, ਬਾਬਾ ਦੀਪ ਸਿੰਘ ਦੇ ਘਰ ਦੇ, ਤੇ ਉਹਦੇ ਕੋਲ ਮੰਗੀਦਾ। ਲੋਕਾਂ ਦੀ ਆਸ ਸਾਡੇ ਤੇ ਹੁੰਦੀ ਆ, ਸਾਡੀ ਆਸ ਉਹਦੇ ਤੇ ਹੁੰਦੀ ਆ। ਕਹਿੰਦੇ ਮੰਗਣ ਦੀ ਜਾਂਚ ਹੋਣੀ ਚਾਹੀਦੀ ਆ, ਬਸ ਮੰਗਣ ਦੀ ਜਾਂਚ ਹੋਣੀ ਚਾਹੀਦੀ ਬੰਦੇ ਨੂੰ, ਉਹ ਆਪ ਹੀ ਦੇ ਦਿੰਦਾ ਆ। ਕਹਿੰਦੇ ਨੇ ਵੇਖੀ ਚੱਲ ਮਰਦਾਨਿਆਂ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। 2025 ਸਾਰਿਆਂ ਦਾ ਖੁਸ਼ੀਆਂ ਭਰਿਆ ਆਵੇ, ਦਿਨ ਦੁਗਣੀ ਰਾਤ ਚੌਗਣੀ ਬਖਸ਼ੇ। ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਆ, ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ੇ।
2025 ਦੇ ਵਿੱਚ ਹੀਰਾ ਪਨੀਰ ਵਾਲੇ ਦਾ ਕੋਈ ਨਵਾਂ ਡਾਇਲੋਗ ਆਏਗਾ ਕਿ ਉਹੀ ਡਾਇਲੋਗ ਕੰਟੀਨਿਊਸਲੀ ਚੱਲੇਗਾ?
ਆ ਗਿਆ ਹੀਰਾ ਤੇ ਛਾ ਗਿਆ ਹੀਰਾ, ਆ ਗਿਆ ਹੀਰਾ ਤੇ ਛਾ ਗਿਆ ਹੀਰਾ, ਤੇ ਦਿਲ ਦਾ ਨਹੀਂ ਮਾੜਾ ਤੇ ਤੇਰਾ ਹੀਰਾ ਪਨੀਰ ਵਾਲਾ।
ਸੋ ਇੱਕ ਵਾਰ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੰਨਾ ਪਿਆਰ ਬਖਸ਼ਣ ਲਈ ਤੇ ਧੰਨਵਾਦ ਜੀ।
Thank you so much. So ਦੇਖ ਸਕਦੇ ਹੋ ਕਿ ਹੀਰਾ ਪਨੀਰ ਵਾਲੇ ਦੀ ਸ਼ਾਪ ਤੇ ਮੌਜੂਦ ਆ ਤੇ ਇੱਥੇ ਇੱਕਦਮ ਰੌਣਕਾਂ ਲੱਗੀਆਂ ਹੋਈਆਂ ਨੇ। ਖਾਸ 2025 ਨਿਊ ਇਅਰ ਸੈਲੀਬ੍ਰੇਟ ਕਰਨ ਲਈ ਦੂਰੋਂ ਦੂਰੋਂ ਇੱਥੇ ਲੋਕ ਆਏ ਨੇ ਤੇ ਦੇਖ ਸਕਦੇ ਹੋ ਹਰ ਕੋਨਾ ਜਿਹੜਾ ਇੱਥੇ ਭਰਿਆ ਦਿਖਾਈ ਦੇ ਰਿਹਾ ਹੈ ਤੇ ਹੀਰਾ ਪਨੀਰ ਵਾਲੀ ਮਸ਼ਹੂਰ ਜਿਹੜੀ ਦੁਕਾਨ ਹੈ, ਉਸ ਦਾ ਸਵਾਦ ਦਾ ਲੁਤਫ ਉਠਾ ਰਿਹਾ ਹੈ। ਇਸ ਦੇ ਨਾਲ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਮਾਹੌਲ ਜਿਹੜਾ ਹੈ ਸ਼ਾਂਤਮਈ ਬਣਿਆ ਰਹੇ। ਅਸੀਂ ਵੀ ਅਰਦਾਸ ਤੇ ਕਾਮਨਾ ਕਰਦੇ ਹਾਂ ਕਿ ਨਵਾਂ ਸਾਲ 2025 ਤੁਹਾਡੇ ਸਾਰਿਆਂ ਦੇ ਲਈ ਖੁਸ਼ੀਆਂ ਭਰਿਆ ਰਹੇ ਤੇ ਤੁਹਾਡੇ ਸਾਰਿਆਂ ਦੇ ਜੀਵਨ ਵਿੱਚ ਖੁਸ਼ੀਆਂ ਲੈ ਕੇ ਆਵੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।